ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਠੀਕ ਠਾਕ ਹੋ? ਤੇ ਅੱਜ ਅਸੀਂ ਆਏ ਆ ਇੱਕ ਨਵੇਂ ਘਰ। ਨਵਾਂ ਘਰ ਹੈਗਾ ਆ ਪੀਹੂ ਦਾ ਘਰ। ਪੀਹੂ ਦੇ ਘਰ ਆਏ ਆ ਨਾਨੀ ਓਏ। ਪੀਹੂ ਨੂੰ ਵਧਾਈਆਂ ਦਿਓ, ਪੀਹੂ ਨੇ ਘਰ ਲਿਆ ਨਵਾਂ। ਪੀਹੂ ਨੂੰ ਬਹੁਤ ਬਹੁਤ ਵਧਾਈਆਂ, ਹਨਾ? ਪੀਹੂ ਦੇਖਦਾ ਕਿੱਦਾਂ ਕਾਕੇ। ਤੇ ਅਮਰ ਹੋਣੀ, ਅਮਰਜੀਤ ਉਰਫ ਭੁੰਡੀ ਨੇ,
ਅਮਰਜੀਤ ਸਿੰਘ ਭੂੰਡੀ।
ਅਮਰਜੀਤ ਭੁੰਡੀ ਨੇ ਜੀ ਘਰ ਚੇਂਜ ਕੀਤਾ ਆ, ਮਤਲਬ ਕਿ ਸ਼ਿਫਟ ਕਰ ਲਿਆ ਉੱਥੋਂ। ਤਾਂ ਸਾਡੇ ਨਾਲ ਸੀਗਾ, ਤੁਹਾਨੂੰ ਪਤਾ ਸੀਗਾ ਪਹਿਲਾਂ, ਤੇ ਹੁਣ ਘਰ ਮਿਲ ਗਿਆ ਸੀਗਾ ਤੇ ਹੁਣ ਵੱਖਰੇ ਘਰ ਦੇ ਵਿੱਚ ਰਹਿੰਦੇ ਆ, ਹਫ਼ਤਾ ਕੁ ਹੋਇਆ ਆ। ਤੇ ਅੱਜ ਉੱਥੇ ਅਸੀਂ ਪ੍ਰੋਗਰਾਮ ਕਰਨ ਲੱਗੇ ਆ ਚਾਹ ਪਕੌੜਿਆਂ ਦਾ, ਹਨਾ? ਅੱਜ ਚਾਹ ਪਕੌੜਿਆਂ ਦਾ ਲੰਗਰ ਲੱਗੂਗਾ। ਆ ਜਨਾਬ ਜੀ ਕਿੱਥੋਂ ਆਏ ਆ? ਸਤਿ ਸ੍ਰੀ ਅਕਾਲ ਜੀ,
ਮੈਂ ਲਾਲੂ ਲੈ ਕੇ ਆਇਆ, ਲਾਲੂ।
ਹਾਂਜੀ, ਵਧਾਈਆਂ ਭਾਬੀ ਜੀ ਬਹੁਤ ਬਹੁਤ ਘਰ ਦੀਆਂ, ਨਵੇਂ ਘਰ ਦੀਆਂ।
ਮੈਂ ਲੈ ਕੇ ਆਇਆ।
ਹਾਂ, ਪਰਮਾਤਮਾ ਖੁਸ਼ ਰੱਖੇ ਸਾਰਿਆਂ ਨੂੰ, ਚੜ੍ਹਦੀ ਕਲਾ ਚ
ਆਹ ਦੇਖੋ ਜੀ, ਸਾਡੇ ਵੱਲੋਂ ਗਿਫਟ ਹੈ ਇਹ।
ਆ ਲੈ ਕੇ ਆ ਨੂਨੂ, ਗਿਫਟ ਲੈ ਕੇ ਆਇਆ ਮੋਨੂ। ਯੇ।
ਦੱਸੋ ਵੀ ਸਾਰੇ ਜਣੇ ਕਿੱਦਾਂ ਦਾ ਲੱਗਾ?
ਬਹੁਤ ਸੋਹਣਾ।
ਤੇ ਆਪਾਂ ਇੱਥੇ ਲਾ ਦਈਏ।
ਆ ਹੈਗੀ ਸ਼ਦੈਣ ਸਾਡੀ। ਹਾਂਜੀ ਜਨਾਬ ਜੀ।
ਮੈਂ ਸ਼ਦੈਣ ਆ?
ਹਾਂ, ਇੱਧਰ ਦਿਖਾਈ ਸੀ।
ਅੱਛਾ, ਮੈਂ ਕੈਮਰਾ ਮੇਰੇ ਉੱਪਰ ਕਰਤਾ, ਸ਼ਦੈਣ ਕਰਕੇ। ਆਹ ਹੈ ਸ਼ਦੈਣ ਸਾਡੀ।
ਹਾਂਜੀ ਜਨਾਬ ਜੀ, ਕੁਝ ਕਹਿਣਾ ਚਾਹੁੰਦੇ ਹੋ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਸਾਡੀ ਇਹੀ ਅਪੀਲ ਆ ਕਿ ਵੀਡੀਓ ਵੀ ਬਣਾਉਣੀ ਸ਼ੁਰੂ ਕਰਤੀਆਂ ਆ, ਵੱਧ ਤੋਂ ਵੱਧ ਦੇਖੋ ਤੇ ਪਿਆਰ ਦਿਓ, ਸ਼ੇਅਰ ਕਰੋ।
ਅੱਜ ਅਸੀਂ ਪਤਾ, ਅੱਜ ਬਲੌਗ ਵੀ ਤੁਹਾਡੇ ਲਈ ਲੈ ਕੇ ਆਵਾਂਗੇ। ਅੱਜ ਅਸੀਂ ਵੀਡੀਓ ਵੀ ਬਣਾਉਂਦੇ ਪਏ ਆਂ, ਸ਼ੂਟ ਕਰਦੇ ਪਏ ਆਂ, ਨਾਲ ਨਾਲ ਕੰਮ ਵੀ ਕਰਦੇ ਪਏ ਆਂ, ਕੰਮ ਵੀ ਕਰਦੇ ਆਂ। ਤੇ ਅਸੀਂ ਮਤਲਬ ਹੈਗਾ ਸ਼ਾਮ ਦਾ ਪ੍ਰੋਗਰਾਮ, ਆਏ ਆਂ ਅਸੀਂ ਕਿੰਨੇ ਵਜੇ? 10:30, 11 ਵਜੇ। ਤਾਂ ਕਿਉਂਕਿ ਕੰਮ ਵੀ ਕਰਨਾ ਆ, ਫਿਰ ਕੰਮ ਤੇ ਜਾਣਾ ਵੀ ਆ, ਫਿਰ ਆਉਣਾ ਆ, ਫਿਰ ਕੰਮ ਕਰਨਾ ਆ, ਤੇ ਫਿਰ ਚਾਹ ਪਕੌੜੇ ਬਣਾਉਣੇ ਆ, ਹੈਨਾ?
ਹਾਂ, ਤਾਂ ਪਕੌੜੇ ਬਣਾਉਂਗੇ ਅੱਜ, ਅੱਜ ਬ੍ਰੈਡ ਰੋਲ।
ਅੱਜ ਹਲਵਾਈ ਲੱਗਣੇ ਆ।
ਬ੍ਰੈਡ ਰੋਲ ਬਣਾਉਂਗੇ ਅੱਜ ਹਲਵਾਈ।
ਤੇ ਅੱਜ ਖੁੱਲ੍ਹਾ ਸੱਦਾ ਦਿੱਤਾ ਹੋਇਆ ਆ, ਹੁੰਮ ਹੁਮਾ ਕੇ ਸਾਡੇ ਰਿਸ਼ਤੇਦਾਰ ਪਹੁੰਚਣ ਤੇ ਪਕੌੜੇ ਜ਼ਿਆਦਾ ਜ਼ਿਆਦਾ ਖਾ ਕੇ ਜਾਣ। ਰੋਟੀ ਪਾਣੀ ਨਹੀਂ ਖਾਣਾ ਘਰ ਜਾ ਕੇ ਫਿਰ।
ਹਾਂ, ਪਕੌੜੇ ਖਾ ਕੇ ਜਾਣਗੇ ਬਸ।
ਢਿੱਡ ਭਰ ਕੇ ਜਾਇਓ। ਤੇ ਬਾਕੀ ਮਿਲਦੇ ਆ ਤੁਹਾਨੂੰ ਫਿਰ ਬਾਅਦ ਵਿੱਚ। ਅਸੀਂ ਹੁਣ ਵੀਡੀਓ ਵੀ ਬਣਾਉਂਦੇ ਪਏ ਆ ਤੇ ਫਿਰ ਤਾਂ ਕਰਕੇ ਮੈਂ ਕਿਹਾ ਚਲੋ ਹੁਣ ਇੱਕ ਇਹ ਜਨਾਬ ਜੀ ਲਾਲੂ ਲੈਣ ਗਏ ਸੀਗੇ, ਤਾਂ ਕਰਕੇ ਅਸੀਂ ਕਿਹਾ ਮਾੜਾ ਜਿਹਾ ਕਲਿੱਪ ਲੈ ਲਈਏ। ਤੇ ਹੁਣ ਪੀਹੂ, ਤੁਸੀਂ ਜਾਓ ਦੀਦੀ ਕੋਲ, ਉਹਨਾਂ ਨਾਲ ਖੇਡੋ, ਅਸੀਂ ਬਣਾ ਲਈਏ ਵੀਡੀਓ। ਓਕੇ ਜੀ, ਬਾਏ ਬਾਏ।
ਗੱਪੀ ਕੀ ਕਰਨ ਲੱਗ ਪਈ ਹੁਣ?
ਹਾਂਜੀ, ਵੀਡੀਓ ਹੋ ਗਈ ਸਾਡੀ ਡਨ, ਬਣਾ ਲਈ ਪੂਰੀ ਵੀਡੀਓ। ਤੇ ਹੁਣ ਅਸੀਂ ਕਰਦੇ ਆ ਕੰਮ, ਚਟਨੀ ਬਣਨ ਲੱਗੀ ਆ, ਬਾਅਦ ਵਿੱਚ ਬਣਨਗੇ ਪਕੌੜੇ।
ਆ ਗਈ ਓਏ।
ਪਿਆਜ਼ ਕੌੜੇ ਬਹੁਤ।
ਇਹਦੇ ਨਾਲ ਬਣਾਉਣ ਲੱਗੇ ਮੈਗੀ।
ਹਾਂਜੀ, ਸਾਰੇ ਜਣੇ ਸੋਚਦੇ ਹੋਣੇ ਆ ਕਿ ਨਵੇਂ ਘਰ ਦੇ ਵਿੱਚ ਵੀਡੀਓ ਸ਼ੂਟ ਹੁੰਦੀ ਪਈ ਆ ਤੇ ਘਰ ਕਿਹਦਾ ਆ।
ਆ ਤੁੜਕਾ ਮੈਗੀ ਦਾ। ਹਾਂ,
ਸਾਰਿਆਂ ਦੇ ਕਮੈਂਟ ਤਾਂ ਪਹਿਲਾਂ ਅਸੀਂ ਬਲੌਗ ਪਾਉਣ ਲੱਗੇ ਆ ਕਿ ਘਰ ਕਿਹਦਾ ਆ।
ਹਾਂ, ਇਹ ਘਰ ਹੈਗਾ ਉਂਡੀ ਕਾ।
ਤੇ ਹੁੰਡੀ ਸਾਡੇ ਦਾ ਘਰ, ਨਵਾਂ ਘਰ ਸ਼ਿਫਟ ਕੀਤਾ ਆ ਤੇ ਤਾਂ ਕਰਕੇ ਅਸੀਂ ਉੱਥੇ ਹੁਣ ਵੀਡੀਓ ਬਣਾਉਂਦੇ ਆ।
ਹਾਂ, ਮਟਰ ਹੀ ਪਾਉਣੇ ਆ ਵੀ ਲੈ ਵੀ।
ਦੇਖੋ ਚੀਜ਼ਾਂ ਸਾਡੇ ਏਦਾਂ ਲੱਗਦਾ ਪਿਆ ਸਾਨੂੰ ਜਿੱਦਾਂ ਵਿਆਹ ਹੁੰਦਾ, ਏਦਾਂ ਫੀਲ ਹੁੰਦਾ ਪਿਆ। ਹਾਂ, ਚਲੋ ਪਰਮਾਤਮਾ ਖੁਸ਼ ਰੱਖੇ ਸਾਰਿਆਂ ਨੂੰ ਤੇ ਏਦਾਂ ਹੀ ਚਾਹ ਪਕੌੜੇ
ਚੱਲਦੇ ਰਹਿਣ ਲੰਗਰ।
ਚੱਲਦੇ ਰਹਿਣਾ।
ਹਾਂ, ਲੰਗਰ ਚੱਲਦੇ ਰਹਿਣ ਤੇ ਅਸੀਂ ਖਾਂਦੇ ਰਹੀਏ ਤੇ ਬਣਾਉਂਦੇ ਵੀ ਰਹੀਏ।
ਹਾਂਜੀ, ਵਧਾਈਆਂ ਬਹੁਤ ਬਹੁਤ ਜੀ।
ਹਾਂਜੀ, ਆ ਜਾਓ। ਚਲੋ ਵਧਾਈਆਂ ਜੀ। ਜਿਹਨੇ ਮੈਗੀ ਖਾਣੀ, ਪਕੌੜੇ ਖਾਣੇ ਆ, ਆ ਜਾਓ।
ਮੈਨੂੰ ਤਾਂ ਬਹੁਤ ਹੀ ਕੁੱਟਦੇ ਆ, ਮੈਨੂੰ ਮਾਰਦੇ, ਮੰਮੀ ਮੈਂ ਨਹੀਂ ਰਹਿਣਾ ਇੱਥੇ, ਮੈਂ ਲੈ ਜਾ।
ਇਹ ਬਹੁਤ ਕੌੜੇ ਆ।
ਚਲੋ ਤੂੰ ਰੋਲਾ ਪਹਿਲਾਂ। ਲਓ ਜੀ, ਸਾਡੇ ਹਲਵਾਈ ਬਹੁਤ ਦੂਰੋਂ ਦੂਰੋਂ ਪਹੁੰਚੇ। ਦੇਖੋ ਆ ਮਿੰਦੀ ਹਲਵਾਈ ਸਾਡੇ ਪਿੰਡ ਵਾਲਾ ਹਲਵਾਈ ਮਿੰਦੀ, ਮਿੰਦੀ ਚਾਚਾ ਮੈਸੇਜ, ਮਿੰਦੀ ਚਾਚੇ ਨੂੰ ਵੀ ਦੇਖਦੇ ਹੀ ਆ। ਲਓ ਜੀ, ਬ੍ਰੈਡ ਰੋਲ ਤਿਆਰ ਹੁੰਦੇ ਪਏ ਆ। ਬੀਬੀ ਦੇ ਕਿੱਦਾਂ ਬੈਠੀ ਹੋਆ, ਇਹ ਲੱਗਦੀ ਹਲਵਾਈ ਕਿ ਕਰਵਾਈ ਹੋਆ, ਹਲਵਾਈਆਂ ਦੇ ਪਰਿਵਾਰ ਚੋਂ ਹੀ ਲੱਗਦੀ ਇਹ ਤਾਂ। ਲਓ ਜੀ, ਇੱਧਰ ਰਜਵਿੰਦਰ ਮੈਡਮ ਹੁਣੀ ਸਾਡੇ ਬੈਠੇ ਆ। ਮੈਡਮ ਜੀ, ਸਤਿ ਸ੍ਰੀ ਅਕਾਲ। ਤੁਹਾਨੂੰ ਵੀ ਸਤਿ ਸ੍ਰੀ ਅਕਾਲ। ਲਓ ਜੀ, ਬ੍ਰੈਡ ਰੋਲ ਤਿਆਰ ਹੁੰਦੇ ਆ।
ਹਾਂਜੀ, ਹੁਣ ਅਸੀਂ ਕਰਨ ਲੱਗ ਪਏ ਆ ਫਰਾਈ। ਜਿਹੜਾ ਜਿਹੜਾ ਬੰਦਾ ਆਈ ਜਾਊਗਾ, ਗਰਮ ਗਰਮ ਖਾਈ ਜਾਊਗਾ, ਕਿਉਂਕਿ ਜਦੋਂ ਠੰਡੇ ਹੋ ਜਾਂਦੇ ਆ ਸਵਾਦ ਨਹੀਂ ਲੱਗਦੇ ਬ੍ਰੈਡ ਰੋਲ। ਤੇ ਇੱਕ ਬੰਦੇ ਨੇ ਲੂਣ ਮਿਰਚ ਦੇਖੀ ਆ, ਉਹਦਾ ਰਿਵਿਊ ਲੈ ਕੇ ਆਓ, ਆਪਣੇ ਭਾਈ ਦਾ ਰਿਵਿਊ ਲੈ ਕੇ ਆਓ, ਕਿੱਦਾਂ ਦੇ ਬਣੇ ਆ।
ਕਿੱਦਾਂ ਦੇ ਬਣੇ ਜੀ?
ਬਣਿਆ ਜੀ ਬਹੁਤ ਸਵਾਦ ਆ, ਮੈਂ ਚੈੱਕ ਕਰ ਲਿਆ ਆ। ਤੇ ਬਾਕੀ ਜਨਤਾ ਤੋਂ ਪੁੱਛਿਓ, ਫੀਡਬੈਕ ਲਿਓ ਕਿੱਦਾਂ ਲੱਗਾ ਜੀ। ਬਹੁਤ ਸਵਾਦ ਹੈ ਮੇਰੇ ਹਿਸਾਬ ਨਾਲ।
ਮੋਨੂ ਨੇ ਕੀਤਾ ਚੈੱਕ?
ਨਹੀਂ,
ਹਾਲੇ ਨਹੀਂ, ਆਪਣੀ ਵਾਰੀ ਆ ਰਹੀ ਆ।
ਅਸੀਂ ਛਕਿਆ ਬਸ।
ਤੂੰ ਉੱਧਰ ਨੂੰ ਹੋ ਜਾਓ ਤੁਸੀਂ, ਪੁੱਤ ਛਿੱਟੇ ਪੈ ਜਾਣੇ ਆ, ਉੱਠ ਜਾਓ ਇੱਥੋਂ, ਜਾਓ ਉੱਧਰ।
ਬਹੁਤ ਸੋਹਣੇ ਬਣੀ ਜਾਂਦੇ ਆ ਤੇ ਆਪਣੀਆਂ ਆਪਣੀਆਂ ਪਲੇਟਾਂ ਲੈ ਕੇ ਆਓ ਤੇ ਖਾਓ ਗਰਮ ਗਰਮ ਬ੍ਰੈਡ ਰੋਲ।